ਹਾਂਜੀ, ਜਿਹੜੀ ਸਾਡੀ ਟਿੱਕੀਆਂ ਤਕਰੀਬਨ ਬਣ ਕੇ ਤਿਆਰ ਚੁੱਕੀਆਂ, ਤੁਸੀਂ ਦੇਖ ਸਕਦੇ ਹੋ ਐਨ ਵਧੀਆ ਤਰੀਕੇ ਨਾਲ ਬਣੀਆਂ। ਹਾਂਜੀ, ਤੁਸੀਂ ਆਪਣੇ ਘਰ ਦੇ ਵਿੱਚ ਇਸ ਤਰੀਕੇ ਨਾਲ ਬਣਾਓ। ਆਪਾਂ ਇਹਦੇ ਵਿੱਚ ਪਾਇਆ ਟਮਾਟਰ ਵਗੈਰਾ, ਹਰੀਆਂ ਮਿਰਚਾਂ ਵਗੈਰਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ ਅੱਜ ਬਣਾਵਾਂਗੇ ਟਿੱਕੀਆਂ। ਟਿੱਕੀਆਂ ਵਾਸਤੇ ਸਾਨੂੰ ਚਾਹੀਦੇ ਆਲੂ ਉਬਲੇ ਹੋਏ ਅਤੇ ਹਰੀਆਂ ਮਿਰਚਾਂ, ਪਿਆਜ਼, ਹਾਂਜੀ, ਅਤੇ ਕਾਲਾ ਨਮਕ, ਚਿੱਟਾ ਨਮਕ, ਜਵੈਣ, ਹਲਦੀ ਅਤੇ ਜੀਰਾ। ਹਾਂਜੀ, ਉਸ ਤੋਂ ਬਾਅਦ ਇਹ ਸਾਰੇ ਸਮਾਨ ਨੂੰ ਆਪਾਂ ਵਿੱਚ ਪਾ ਕੇ ਆਲੂਆਂ ਦੇ ਇਹਨਾਂ ਨੂੰ ਕਰ ਲਵਾਂਗੇ ਹੱਥ ਨਾਲ ਮਿਕਸ। ਹਾਂਜੀ, ਅਤੇ ਪਹਿਲਾਂ ਆਪਾਂ ਪਾਵਾਂਗੇ ਪਿਆਜ਼। ਹਾਂਜੀ, ਪਿਆਜ਼ ਪਾਉਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਹਰੀਆਂ ਮਿਰਚਾਂ, ਅਤੇ ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਨਮਕ, ਚਿੱਟਾ ਨਮਕ, ਅਤੇ ਇਹਦੇ ਵਿੱਚ ਪਾ ਦੇਵਾਂਗੇ ਕਾਲਾ ਨਮਕ, ਅਤੇ ਉਸ ਤੋਂ ਬਾਅਦ ਪਾਵਾਂਗੇ ਹਲਦੀ। ਹਲਦੀ ਪਾਉਣ ਤੋਂ ਬਾਅਦ ਜਵੈਣ ਅਤੇ ਜੀਰਾ ਪਾ ਦੇਵਾਂਗੇ। ਹਾਂਜੀ, ਅਤੇ ਇਹਨੂੰ ਹੱਥ ਨਾਲ ਮਿਕਸ ਕਰ ਲਵਾਂਗੇ ਆਪਾਂ ਇਸ ਤਰੀਕੇ ਨਾਲ। ਹਾਂਜੀ, ਅਤੇ ਹੌਲੀ ਹੌਲੀ ਮਿਕਸ ਕਰਕੇ ਅਤੇ ਜਾਂ ਸਾਡਾ ਸਾਰਾ ਮਸਾਲਾ ਮਿਕਸ ਹੋ ਜਾਵੇ। ਹਾਂਜੀ, ਅਤੇ ਦੇਖ ਸਕਦੇ ਸਾਡਾ ਸਾਰਾ ਮਸਾਲਾ ਮਿਕਸ ਹੋ ਚੁੱਕਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਕੌਲੀ ਅਰਾਰੋਟ ਪਾਊਡਰ। ਅਰਾਰੋਟ ਪਾਊਡਰ ਦੇ ਪਾਉਣ ਦੇ ਨਾਲ ਜਿਹੜੀ ਸਾਡੀ ਟਿੱਕੀ ਆ, ਜਾਂ ਤਾਂ ਆਪਾਂ ਤਲਾਂਗੇ ਤੇਲ ਦੇ ਵਿੱਚ, ਖੁੱਲ੍ਹਦੀ ਨਹੀਂ। ਹਾਂਜੀ, ਉਸ ਤੋਂ ਬਾਅਦ ਜਿਹੜੀਆਂ ਆਪਾਂ ਟਿੱਕੀਆਂ ਬਣਾਉਣੀਆਂ, ਉਹਦੇ ਵਾਸਤੇ ਪਹਿਲਾਂ ਫੱਟੇ ਪਰ ਆਪਾਂ ਥੋੜ੍ਹਾ ਜਿਹਾ ਤੇਲ ਲਾ ਲਵਾਂਗੇ। ਜਦ ਆਪਾਂ ਟਿੱਕੀਆਂ ਰੱਖਣੀਆਂ, ਜੇ ਆਪਾਂ ਇੱਦਾਂ ਰੱਖਤੀਆਂ ਤਾਂ ਇਹ ਥੱਲੇ ਚਿੰਬੜ ਜਾਣਗੀਆਂ, ਤੇਲ ਦੇ ਨਾਲ ਥੱਲੇ ਨਹੀਂ ਚਿੰਬੜਦੀਆਂ। ਹਾਂਜੀ, ਹੱਥ ਨਾਲ ਲਾਵਾਂਗੇ ਆਪਾਂ ਥੋੜ੍ਹਾ ਪਾਣੀ ਅਤੇ ਇਹ ਟਿੱਕੀਆਂ ਉਹਨਾਂ ਨੂੰ ਆਪਾਂ ਹੌਲੀ ਹੌਲੀ ਬਣਾਉਣਾ ਸਟਾਰਟ ਕਰਾਂਗੇ ਇਸ ਤਰੀਕੇ ਦੇ ਨਾਲ। ਹਾਂਜੀ, ਹੌਲੀ ਹੌਲੀ ਹੱਥ ਦੇ ਨਾਲ ਤੁਸੀਂ ਕਿਸੇ ਕੜੇ ਵਗੈਰਾ ਬਣਾ ਸਕਦੇ ਹੋ, ਜੇ ਕੋਈ ਤੁਹਾਨੂੰ ਹੋਰ ਤਰੀਕਾ ਆਉਂਦਾ ਉਸ ਤਰੀਕੇ ਨਾਲ ਬਣਾ ਸਕਦੇ। ਆਪਾਂ ਹੱਥ ਨਾਲ ਬਣਾਈਆਂ। ਹਾਂਜੀ, ਹੌਲੀ ਹੌਲੀ ਸਾਰੀਆਂ ਬਣਾ ਕੇ ਆਪਾਂ ਇਸ ਤਰੀਕੇ ਦੇ ਨਾਲ ਤਕਰੀਬਨ ਸਾਰੀਆਂ ਹੀ ਆਪਾਂ ਇਸ ਤਰੀਕੇ ਨਾਲ ਬਣਾ ਲਵਾਂਗੇ। ਹਾਂਜੀ, ਅਤੇ ਉਸ ਤੋਂ ਬਾਅਦ ਆਪਾਂ ਜਿਹੜਾ, ਹਾਂਜੀ, ਉਸ ਤੋਂ ਬਾਅਦ ਆਪਾਂ ਗੈਸ ਕਰਾਂਗੇ ਔਨ। ਹਾਂਜੀ, ਅਤੇ ਉੱਪਰ ਰੱਖਾਂਗੇ ਆਪਾਂ ਫਰਾਈ ਪੈਨ। ਹਾਂਜੀ, ਫਰਾਈ ਪੈਨ ਰੱਖਣ ਤੋਂ ਬਾਅਦ ਆਪਾਂ ਇਹਦੇ ਵਿੱਚ, ਹਾਂਜੀ, ਜਿਹੜਾ ਸਾਡਾ ਫਰਾਈ ਪੈਨ ਤਕਰੀਬਨ ਗਰਮ ਹੋ ਚੁੱਕਾ। ਹਾਂਜੀ, ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੁਸੀਂ ਰਿਫਾਇੰਡ ਵਗੈਰਾ ਵੀ ਪਾ ਸਕਦੇ ਹੋ ਜਾਂ ਦੇਸੀ ਘੀ ਵਗੈਰਾ ਵੀ ਪਾ ਸਕਦੇ ਹੋ, ਆਪਾਂ ਸਰ੍ਹੋਂ ਦਾ ਤੇਲ ਪਾਇਆ। ਹਾਂਜੀ, ਉਸ ਤੋਂ ਬਾਅਦ ਜਿਹੜੀਆਂ ਟਿੱਕੀਆਂ ਆਪਾਂ ਇਹਨਾਂ ਨੂੰ ਹੌਲੀ ਹੌਲੀ ਇੱਕ ਇੱਕ ਦੋ ਦੋ ਕਰਕੇ ਛੱਡਾਂਗੇ ਤੇਲ ਦੇ ਵਿੱਚ ਤਲਣੇ ਵਾਸਤੇ। ਹਾਂਜੀ, ਜਿਹੜੀ ਸਾਡੀ ਟਿੱਕੀਆਂ ਤਕਰੀਬਨ ਤਲ ਹੋ ਰਹੀਆਂ ਨੇ। ਹਾਂਜੀ, ਆਪਾਂ ਚਾਰ ਕੁ ਪੀਸ ਛੱਡੇ ਸੀਗੇ। ਹਾਂਜੀ, ਅਤੇ ਸਾਡੀਆਂ ਤਕਰੀਬਨ ਸਾਰੀਆਂ ਟਿੱਕੀਆਂ ਤਲ ਚੁੱਕੀਆਂ। ਹਾਂਜੀ, ਅਤੇ ਇਸ ਤਰੀਕੇ ਨਾਲ ਸਾਰੀਆਂ ਟਿੱਕੀਆਂ ਬਣਾ ਕੇ ਆਪਾਂ ਇਹਨਾਂ ਨੂੰ ਕਿਸੇ ਡੋਂਗੇ ਜਾਂ ਕੋਈ ਥਾਲੀ ਵਗੈਰਾ 'ਚ ਕੱਢ ਲਵਾਂਗੇ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਇਸ ਤਰੀਕੇ ਨਾਲ ਸਾਰੀਆਂ ਟਿੱਕੀਆਂ ਬਣਾ ਕੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਬਣਾਓ। ਧੰਨਵਾਦ।